ਅੱਜ ਸਵੇਰੇ 8:15 ਵਜੇ ਦੀ ਗੱਲ ਹੈ ਜਦੋਂ ਇਹ ਇਨਸੀਡੈਂਟ ਹੋਇਆ। ਐਸਐਚਓ ਦੋਰਾਹਾ ਆਕਾਸ਼ ਦੱਤ, ਇਹਨੂੰ ਇਨਫੋਰਮੇਸ਼ਨ ਸੀਗੀ, ਇੱਕ ਮੁਕੱਦਮਾ ਹੈ ਸਾਡਾ ਦੋਰਾਹੇ ਦਾ 307 ਦਾ, ਜਿਹਦੇ ਵਿੱਚ ਹਰਸਿਮਰਨ ਸਿੰਘ ਮੰਡ, ਪਿੰਡ ਭੁੱਟਾ, ਥਾਣਾ ਡੇਹਲੋਂ, ਲੁਧਿਆਣਾ, ਇਹਦੇ ਬਾਰੇ ਕਿ ਉਸ ਇਨਪੁਟ ਤੇ ਇਹਨੇ ਇੰਸਪੈਕਟਰ ਸੀਆਈਏ ਨਰਪਿੰਦਰ ਸਿੰਘ ਨਾਲ ਤਾਲਮੇਲ ਕਰਕੇ ਉਹਦੇ ਮੁਤਾਬਕ ਇੱਥੇ ਟਰੈਪ ਵਾਸਤੇ ਇਹਨਾਂ ਨੇ ਜਦੋਂ ਨਾਕਾਬੰਦੀ ਕਰਨੀ ਸੀਗੀ ਤੇ ਕੁਦਰਤੀ ਇਹਨਾਂ ਦਾ ਟਾਕਰਾ ਹੋਇਆ ਤੇ ਇਹ ਦੋ ਜਣੇ ਸੀ, ਹਰਸਿਮਰਨ ਸਿੰਘ ਮੰਡ, ਨਾਲ ਇਹਦੇ ਜਿਹੜਾ ਹੈ ਏਵਨ ਜੋਤ ਭੰਡਾਲ, ਜਿਹੜਾ ਕਿ ਰਾੜਾ ਸਾਹਿਬ ਦਾ ਹੈ। ਇਹਨਾਂ ਨੇ ਲਿਆ ਕੇ ਗੱਡੀ ਐਸਐਚਓ ਦੇ ਉੱਤੇ ਚੜ੍ਹਾਤੀ, ਪਲੱਸ ਫਾਇਰਿੰਗ ਕਰਤੀ ਐਸਐਚਓ ਸਾਹਿਬ ਪੁਲਿਸ ਪਾਰਟੀ ਦੇ, ਜਿਨ੍ਹਾਂ ਦੇ ਵਿੱਚੋਂ ਇੱਕ ਗੋਲੀ ਤਾਂ ਐਸਐਚਓ ਸਾਹਿਬ ਦੇ ਬੀਪੀ ਪਾਈ ਹੋਈ ਸੀ, ਉਹਨਾਂ ਦੀ ਚੈਸਟ ਤੇ ਲੱਗੀ ਤੇ ਬਾਕੀ ਸਾਡੀ ਗੱਡੀ, ਸਰਕਾਰੀ ਗੱਡੀ ਤੇ ਫਾਇਰ, ਤਿੰਨ ਫਾਇਰ ਕੀਤੇ ਨੇ ਇਹਨਾਂ ਨੇ। ਜਵਾਬੀ ਫਾਇਰਿੰਗ ਦੇ ਵਿੱਚ ਆਪਣੇ ਬਚਾਅ ਦੇ ਵਿੱਚ ਜਦੋਂ ਐਸਐਚਓ ਸਾਹਿਬ ਨੇ ਫਾਇਰ ਕੀਤਾ ਤੇ ਜਿਹੜਾ ਕਿ ਉਹਦੀ ਲੱਤ ਤੇ ਲੱਗਿਆ, ਜਿਸ ਤੋਂ ਬਾਅਦ ਇਹਨਾਂ ਨੇ ਇਹਨਾਂ ਨੂੰ ਕਾਬੂ ਕਰ ਲਿਆ ਔਰ ਕਾਬੂ ਕਰਕੇ ਬਕਾਇਦਾ ਜੋ ਫਰਦਰ ਇੱਕ ਸਾਡੀ ਕਾਰਵਾਈ ਹੈ, ਸੀਨੀਅਰ ਅਫਸਰਾਂ ਨੂੰ ਦੱਸਿਆ, ਜਿਹਦੇ ਤੇ ਅਸੀਂ ਮੌਕੇ ਤੇ ਪੁੱਜੇ ਆ। ਮੌਕੇ ਤੇ ਪੁੱਜ ਕੇ ਅਸੀਂ ਹੁਣ ਜੋ ਮੌਕੇ ਦੀ ਐਵੀਡੈਂਸ ਹੈ, ਉਹਨੂੰ ਸਾਇੰਟੀਫਿਕਲ ਤਰੀਕੇ ਦੇ ਨਾਲ ਕਲੈਕਟ ਕਰਕੇ ਜੋ ਕਾਨੂੰਨ ਦੇ ਮੁਤਾਬਕ ਫਰਦਰ ਕਾਰਵਾਈ ਆ, ਉਹ ਇਹਨਾਂ ਦੇ ਅਗੇਂਸਟ ਕੀਤੀ ਜਾ ਰਹੀ ਹੈ। ਇੱਥੇ ਦੱਸਣਾ ਇਹ ਮੁਨਾਸਬ ਹੈ ਕਿ ਇਹ ਜਿਹੜਾ ਹਰਸਿਮਰਨ ਸਿੰਘ ਮੰਡ ਹੈ, ਇਹ ਕ੍ਰਿਮੀਨਲ ਕਿਸਮ ਦਾ ਇਨਸਾਨ ਹੈ। ਇਹਦੇ ਖਿਲਾਫ ਦੋ ਮੁਕੱਦਮੇ ਆਲਰੇਡੀ ਤੇ ਤੀਜੀ ਹੈ, ਇਹ ਸਾਡੇ ਵਾਲੀ ਐਫਆਈਆਰ ਹੈ। ਦੋ ਮੁਕੱਦਮਿਆਂ ਦੇ ਵਿੱਚ ਇੱਕ 209 2023 ਦਾ ਮੁਕੱਦਮਾ ਸਦਰ ਥਾਣਾ ਲੁਧਿਆਣਾ ਦਾ ਹੈ, ਜਿਹਦੇ ਵਿੱਚ ਇਹਨਾਂ ਨੇ ਬਕਾਇਦਾ ਕਿਡਨੈਪਿੰਗ ਕੀਤੀ ਸੀ। ਤੇ ਦੂਸਰਾ ਮੁਕੱਦਮਾ ਮਾਛੀਵਾੜਾ ਥਾਣੇ ਦਾ ਹੈ, ਉਹ ਵੀ 2023 ਦਾ ਮੁਕੱਦਮਾ ਹੈ, 218 ਨੰਬਰ। ਇਹ ਦੋ ਇਹਨਾਂ ਦੇ ਖਿਲਾਫ ਪੁਰਾਣੇ ਮੁਕੱਦਮੇ ਆ। ਤੇ ਤੀਸਰਾ ਮੁਕੱਦਮਾ ਜਿਹੜਾ ਸਾਡਾ ਇੱਥੇ ਥਾਣਾ ਸਦਰ ਦੇ ਦੋਰਾਹਾ ਦੇ ਵਿੱਚ ਹੈ, 307 ਆਈਪੀਸੀ ਦਾ, ਤੇ ਉਹਦੇ ਵਿੱਚ ਅੱਜ ਜਿਹਦੇ ਵਿੱਚ ਇਹਨੂੰ ਅਸੀਂ ਹੁਣ ਇਹਦੀ ਸਾਰੀ ਕਾਰਵਾਈ ਕਰ ਹੀ ਰਹੇ ਹਾਂ। ਤੇ ਇਹਨਾਂ ਦੀ ਹੋਰ ਡਿਟੇਲ ਦੇ ਵਿੱਚ, ਡੂੰਘਾਈ ਦੇ ਵਿੱਚ ਜੋ ਮਜ਼ੀਦ ਪੁੱਛਗਿੱਛ ਆ, ਉਹ ਕਰਕੇ ਦੇਖਾਂਗੇ ਇਹਦੇ ਹੋਰ ਕਿਹੜੇ ਕਿਹੜੇ ਐਸੋਸੀਏਟਸ ਨੇ ਤੇ ਪਲੱਸ ਇਹਨਾਂ ਨੇ ਤੇ ਉਹ ਏਵਨ ਜਿਹੜਾ ਭੰਡਾਲ ਹੈ, ਉਹਦੀ ਵੀ ਸਾਰਾ ਕੁਝ ਡਿਟੇਲ ਦੇ ਵਿੱਚ ਅੱਗੇ ਫਰਦਰ ਅਸੀਂ ਕਾਨੂੰਨ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
ਏਵਨ ਭੰਡਾਲ ਤੇ ਪਹਿਲਾਂ ਕੋਈ ਮੁਕੱਦਮਾ ਤਾਂ ਨਹੀਂ ਦਰਜ?
ਇਹ ਦੇਖਿਆ ਜਾ ਰਿਹਾ, ਤੁਹਾਨੂੰ ਦੱਸਿਆ ਕਿ ਇਹ ਜਿਹੜਾ ਇਹ ਹਰਸਿਮਰਨ ਮੰਡ ਹੈ, ਇਹ ਤਾਂ ਵਾਂਟਡ ਸੀ ਸਾਨੂੰ ਬਾਈ ਨੇਮ, ਜਿਹਦੇ ਬਾਰੇ ਇਨਪੁਟ ਵੀ ਸੀ ਐਸਐਚਓ ਸਾਹਿਬ ਦੀ, ਇਸ ਲਈ ਇਹਦਾ ਰਿਕਾਰਡ ਹੈ ਜਿਹੜਾ ਉਹ ਪਤਾ ਹੈ ਸਾਨੂੰ। ਬਾਕੀ ਜਿਹੜਾ ਇਹਦੇ ਨਾਲ ਇਹ ਦੂਜਾ ਫੜਿਆ ਹੈ, ਇਹਦਾ ਨਾਂ ਏਵਨ ਭੰਡਾਲ ਹੈ। ਇਹਦੀ ਵੀ ਅਸੀਂ ਹੁਣ ਅੱਗੇ ਕਰ ਰਹੇ ਹਾਂ ਸਾਰੀ ਪੜਤਾਲ।
ਕਿ ਕੀ ਗੱਲਬਾਤ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਜੋ ਇਹ ਮਾਰ ਦੇਣ ਦੀ ਨੀਅਤ ਦੇ ਨਾਲ ਐਸਐਚਓ ਤੇ ਫਾਇਰਿੰਗ ਕਰਕੇ ਗੱਡੀ ਚੜਾ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਹ ਹੁਣ ਜੋ ਕਾਨੂੰਨ ਹੈ ਉਹਦੇ ਮੁਤਾਬਕ ਕਾਰਵਾਈ ਕਰਕੇ, ਪਲੱਸ ਜੋ ਸਾਡੇ ਇੱਥੇ ਸਰਾਊਂਡਿੰਗ ਏਰੀਏ ਦੇ ਵਿੱਚ ਇਨਸੀਡੈਂਟ ਹੋਰ ਵੀ ਪੁਰਾਣੇ ਕੋ ਰਹਿੰਦੇ ਨੇ ਅਨਡਿਟੈਕਟਡ ਜਾਂ ਉਹ ਸਾਰੇ ਕਿੱਥੇ ਕਿੱਥੇ ਇਹਨਾਂ ਦੀ ਸ਼ਮੂਲੀਅਤ ਹੈ, ਉਹ ਸਾਰਾ ਹੀ ਅਸੀਂ ਡਿਟੇਲ ਦੇ ਵਿੱਚ ਉਹਨੂੰ ਟਰੇਸ ਕਰਾਂਗੇ ਸਾਰਾ ਕੁਝ।
ਸਰ, ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਨੇ?
ਫਾਇਰ ਜਿਹੜੇ ਆ ਟੋਟਲ ਇਸ ਮੁਲਜ਼ਮ ਪਾਰਟੀ ਨੇ ਤਿੰਨ ਫਾਇਰ ਕੀਤੇ ਨੇ, ਇਹਨੇ ਪੰਡਾਲ ਨੇ, ਮੰਡ ਨੇ, ਹਰਸਿਮਰਨ ਮੰਡ ਨੇ। ਤੇ ਇਹਨਾਂ ਦੇ ਕੋਲੋਂ ਦੋ ਵੈਪਨ ਮਿਲੇ ਨੇ, 30 ਬੋਰ ਦੇ ਨੇ ਤੇ 32 ਬੋਰ, 32 ਬੋਰ ਦੇ ਨੇ। ਤੇ ਪਲੱਸ ਆ ਜਿਹੜੀ ਗੱਡੀ ਇਹਨਾਂ ਦੀ ਸਕਾਰਪੀਓ ਹੈ ਵਿਦਆਊਟ ਨੰਬਰ ਹੀ, ਬਲੈਕ ਕਲਰ ਦੀ, ਇਹ ਹੈਗੀ। ਹਾਂਜੀ।
ਐਸਐਚਓ ਸਾਹਿਬ ਦੀ ਛਾਤੀ ਦੇ ਉੱਪਰ।
ਐਸਐਚਓ ਸਾਹਿਬ ਮੇਰੇ ਨਾਲ ਹੀ ਖੜੇ ਨੇ। ਇਹਨਾਂ ਦੇ ਬੀਪੀ ਜਾਕਟ ਪਾਈ ਹੋਈ ਸੀ। ਆ ਬੀਪੀ ਜਾਕਟ ਤੁਹਾਨੂੰ ਦਿਖਾਣੇ, ਤੁਹਾਡੇ ਤੋਂ ਪਹਿਲਾਂ ਮੀਡੀਆ ਦੇਖ ਚੁੱਕੀ, ਦਿਖਾਇਆ, ਉਹਨਾਂ ਨੇ ਦੇਖਿਆ ਹੈਗਾ। ਉਹ ਇੱਥੇ ਲੱਗੀ ਹੈ ਛਾਤੀ ਤੇ, ਉਹ ਬੀਪੀ ਜਾਕਟ ਪਾਣ ਹੋਣ ਕਰਕੇ ਬਚਾਅ ਹੋ ਗਿਆ। ਹਾਂਜੀ।